ਕਿਤੇ ਕੱਲ ਹੁਸ਼ਿਆਰਪੁਰ ਦੇ ਥਾਣਾ ਮਾਨਪੁਰ ਅਧੀਨ ਪੈਂਦੇ ਪਿੰਡ ਖੈਰੜ ਅਛਰੋਵਾਲ ਵਿੱਚ ਹੋਏ ਇੱਕ ਬਜ਼ੁਰਗ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ 24 ਘੰਟੇ ਦੇ ਵਿੱਚ ਹੀ ਸੁਲਝਾਉਣ ਦਾ ਦਾਵਾ ਕੀਤਾ ਹੈ ਪੁਲਿਸ ਵੱਲੋਂ ਅੱਜ ਹੁਸ਼ਿਆਰਪੁਰ ਪੁਲਿਸ ਲਾਈਨ ਵਿੱਚ ਰੱਖੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ सुरेंद्र ਲੰਬਾ ਨੇ ਦੱਸਿਆ ਕਿ ਥਾਣਾ ਮਾਨਪੁਰ ਦੀ ਪੁਲਿਸ ਨੂੰ ਸੂਚਨਾ ਮਿਲੀ ਸੀ ਕੈਰਨਾ ਛਰੋ ਵਾਲ ਪਿੰਡ ਦੇ ਵਿੱਚ ਇੱਕ ਵਿਅਕਤੀ ਮ੍ਰਿਤਕ ਪਾਇਆ ਗਿਆ ਉਹਨਾਂ ਦੱਸਿਆ ਕਿ ਮੁੱਢਲੀ ਪੜਤਾਲ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਾ ਕਿ ਇਹ ਇੱਕ ਕਤਲ ਹੋ ਸਕਦਾ ਹੈ ਜਿਸ ਨਾਲ ਉਨੀ ਵਿਗਿਆਨਕ ਅਤੇ ਤਕਨੀਕੀ ਢੰਗ ਨਾਲ ਇਸ ਮਾਮਲੇ ਦੀ ਗੁੱਥੀ ਨੂੰ ਸੁਲਝਾਉਣ ਲਈ ਪੜਤਾਲੀਆ ਟੀਮ ਬਣਾਈ ਜਿਨ੍ਹਾਂ ਨੇ ਪੂਰੀ ਬਰੀਕੀ ਨਾਲ ਜਾਂਚ ਤੋਂ ਬਾਅਦ ਪਿੰਡ ਦੇ ਹੀ ਤਿੰਨ ਵਿਅਕਤੀਆਂ ਅਮਰਜੀਤ ਸਿੰਘ ਸੁਨੀਲ ਕੁਮਾਰ ਤੇ ਸੰਦੀਪ ਸਿੰਘ ਨੂੰ ਇਸ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 25000 ਰੁਪਏ ਦੀ ਚੋਰੀ ਕੀਤੀ ਨਕਦੀ ਵੀ ਬਰਾਮਦ ਕੀਤੀ ਹੈ ਉਹਨਾਂ ਦੱਸਿਆ ਕਿ ਕਥਿਤ ਦੋਸ਼ੀ ਕਾਤਲਾ ਨੂੰ ਇਹ ਮਹਿਸੂਸ ਹੋਇਆ ਸੀ ਕਿ ਮ੍ਰਿਤਕ ਦੇ ਘਰ ਵਿੱਚ ਬਹੁਤ ਸਾਰੇ ਪੈਸੇ ਹਨ ਕਿਉਂਕਿ ਉਸ ਨੂੰ ਉਸਦੇ ਪਿਤਾ ਦੀ ਮੌਤ ਤੋਂ ਬਾਅਦ ਮਿਲੇ ਹਨ ਜਿਸ ਕਾਰਨ ਉਹਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਉਹਨਾਂ ਕਿਹਾ ਪੁਲਿਸ ਮਾਮਲੇ ਦੀ ਅੱਗੇ ਵੀ ਪੜਤਾਲ ਕਰ ਰਹੀ ਹੈ ਹਾਂਜੀ ਇੱਕ ਬੜਾ ਅਨਫੋਰਚੂਨੇਟ ਸੈਂਸੇਸ਼ਨਲ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਟਮੈਂਟ ਤੋਂ ਜਿੱਥੇ ਇੱਕ ਬਜ਼ੁਰਗ ਲਗਭਗ 70 ਸਾਲ ਦੇ ਹਰਮੇਸ਼ ਲਾਲ ਜੀ ਦਾ ਕਤਲ ਰਿਪੋਰਟ ਹੋਇਆ ਸੀਗਾ ਜਿਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਟੀਐਸਪੀ ਗੜਸ਼ੰਕਰ ਐਸਐਚਓ ਮਾਲਪੁਰ ਲੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ ਉਹਨਾਂ ਨੇ ਇਨਵੈਸਟੀਗੇਸ਼ਨ ਟੇਕਅਪ ਕੀਤੀ ਲੇਟਰ ਓਨ ਸਾਡੀ CIA ਦੀ ਟੀਮ SPD ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ ਜਿਹਦੇ ਵਿੱਚ ਅ ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਇੱਕ ਘਰ 'ਚ ਜੇ ਖਿੜਕੀ ਜਿਹੜੀ ਸੀਗੀ ਉਹ ਟੁੱਟੀ ਵੀ ਸੀਗੀ ਤੇ ਨਾਲ ਸਮਾਨ ਖਿਲਰਿਆ ਹੋਇਆ ਪਿਆ ਸੀਗਾ ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉੱਥੋਂ ਹੀ ਘੰਟਿਆਂ ਦੇ ਅੰਦਰ ਅੰਦਾਜ਼ਾ ਇਸ ਨੂੰ ਅ ਬਲਾਈਂਡ ਕੇਸ ਨੂੰ ਜਿਹੜਾ ਮਟਰ ਕੇਸ ਸੀਗਾ ਉਹਨੂੰ ਟ੍ਰੇਸ ਕਰਦੇ ਵੇ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ ਉਹਨਾਂ ਦੇ ਘਰ 'ਚ ਹੀ ਕੰਮ ਕੰਸਟ੍ਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਸਾ ਕੇ ਜਿਹੜਾ ਹੈਗਾ ਇਹਨਾਂ ਨੂੰ ਸੋਚਿਆ ਕਿ ਉੱਥੇ ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ ਪਿਛਲੀ ਰਾਤ ਨੂੰ ਤੇ ਉਹਨਾਂ ਨੇ ਲਾਲਚ ਲਾਲਚ ਵਸਾ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ ਉਹ ਇੱਕ ਫੋਸਟ ਐਂਟਰੀ ਪੀਤੀ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਕੋਲਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਉਹਦਾ ਗਲਾ ਦਿਵਾ ਕੇ ਕਤਲ ਕੀਤਾ ਤੇ ਫਿਰ ਦਰਜੋ ਫਰਲਾ ਫੋਣੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ ਜਿਹੜਾ ਲਗਭਗ 2.500 ਦੀ ਅਮਾਉਂਟ ਹੈਗੀ ਉਹ ਉਥੋਂ ਉਹ ਲੈ ਕੇ ਚਲੇ ਗਏ ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ ਤਿੰਨੋਂ ਹੀ ਖਾਸ ਗੱਲ ਹੈ ਕਿ ਉਹ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸੰਦੀ ਸਾਦੀਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਿੱਚ ਆ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ ਜਿਹਨੂੰ ਸਾਡੀ ਟੀਮ ਨੇ 24 ਘੰਟਿਆਂ ਦੇ ਅੰਦਰ ਜਿਹੜਾ ਹੈ ਟ੍ਰੇਸ ਕੀਤਾ ਹੈਗਾ ਦੂਸਰਾ ਵੀ ਦੱਸ ਦਿਓ ਨਹੀਂ ਸਰ ਜਿਹੜੇ ਇੰਦੇ ਦੀ ਟ੍ਰੇਸ ਕੀਤੇ ਆ ਕਤਲ ਨੂੰ ਪਕੜਿਆ ਕੋਈ 골ਡ ਦੀ ਚੀਜ਼ ਜਿਹੜੀ ਹੈਗੀ ਹਾਲੇ ਸਸਪੀਸ਼ੀਅਸ ਹੈਗੀ ਅਸੀਂ ਦੋਸ਼ੀ ਫੜ ਲਿੱਤੇ ਹੈਗੇ ਇਨਵੈਸਟੀਗੇਟ ਕਰਾਂਗੇ ਜਿਹੜੀ ਫੈਮਿਲੀ ਵੀ ਹੈਗੀ ਉਹ ਵੀ ਡਾਊਟਫੁਲ ਹੈਗੀ ਕਿ 골ਡ ਉੱਥੇ ਸੀਗਾ ਕਿ ਨਹੀਂ ਸੀਗਾ ਕਿਉਂਕਿ ਜਿਹੜਾ ਸਪੀਕਰ ਤੇ ਕੋਈ ਨਹੀਂ ਜਿਹੜਾ ਡਿਸੀਜ਼ਡ ਹੈਗਾ ਤੇ ਡਿਸੀਜ਼ਡ ਦੇ ਫੈਮਿਲੀ ਤੋਂ ਦੂਰ ਆਲਾ ਦੇ ਕਿਉਂਕਿ ਉਹਨਾਂ ਦਾ ਆਪਸ ਵਿੱਚ ਵੀ ਡਿਸਟਰੂਬ ਸੀਗਾ ਫੈਮਿਲੀ ਤੋਂ ਅਲੱਗ ਦੂਰ ਰਹਿ ਰਿਆ ਸੀਗਾ ਇਸ ਕਰਕੇ ਫੈਮਿਲੀ ਆ ਗੱਲ ਕਹਿੰਦੀ ਹੈਗੀ ਕਿ ਉਹਦੇ ਕੋਲੇ 골ਡ ਸੀਗਾ ਇੱਕ ਟਾਈਮ ਤੇ ਬਟ ਉਹ 골ਡ ਉਹਨੇ ਵੇਚਤਾ ਜਾਂ ਜਿਹੜੇ ਬੰਦਾਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ ਉਹ ਦੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਥਰਡ ਪਰਸਨ ਸਰ ਕੋਣ ਨੇ ਦੋ ਤਾਂ ਲੇਬਰ ਵਾਲੇ ਹੁੰਦੇ ਤੀਸਰਾ ਤੀਸਰਾ ਦਾ ਸਾਥੀ ਹੈਗਾ ਪਿੰਡ ਦਾ ਹੀ ਹੈ ਜੀ ਹਾਂਜੀ ਪਿੰਡ ਦਾ ਹੈਗਾ ਸੰਦੀਪ ਤੇ ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੇ ਕਿ ਡਰਗ ਐਡਿਕਟਿਡ ਹੈ ਇਹਨਾਂ 'ਚ ਇੱਕ ਬੰਦੇ ਦਾ ਜਿਹੜਾ ਹੈਗਾ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈਗਾ ਅਮਰਜੀਤ ਸਿੰਘ ਤੇ ਅਦਰਵਾਈਜ਼ ਕੋਈ ਕੋਈ ਡਰਗ ਐਡਿਕਟਿਡ ਤਾਂ ਨਹੀਂ ਹੈ ਡਰਗ ਐਡਿਕਟ ਵਾਲੀ ਗੱਲ ਹਾਲੇ ਸਾਹਮਣੇ ਨਹੀਂ ਆਈ ਕਿ ਅਸੀਂ ਇਹਨਾਂ ਦਾ ਡਾਕ ਟੈਸਟ ਕਰਵਾਉਂਗੇ ਮਤਲਬ ਕਿ ਮੇਨਲੀ ਲੁੱਟਖੋਹ ਜਾਂ ਚੋਰੀ ਦੇ ਮਨਸੂਬੇ ਚੋਰੀ ਦੇ ਮਨਸੂਬੇ ਨਾਲ ਬੜੇ ਸੀਗੇ ਜਦੋਂ ਬੰਦਾ ਸਾਹਮਣੇ ਵਾਲਾ ਉੱਠ ਗਿਆ ਉਹਦੀ ਨੀਂਦ ਫੁੱਲ ਗਈ ਤੇ ਉਹਨੇ ਇਹਨਾਂ ਨੂੰ ਮਤਲਬ ਆਈਡੈਂਟੀਫਾਈ ਕਰ ਲਿਆ ਤੇ ਫੇਰੀ ਨਾਨੇ ਜਿਹੜਾ ਹੈ ਉਹਦਾ ਕਰ ਰਿਹਾ ਸੀ ਕਿ ਕਹ ਦੇਵੇ ਕਿ ਕੱਲ੍ਹ ਮੈਂ